ਲਓ ਜੀ, ਮੈਂ ਤੁਹਾਡਾ ਮਿੱਤਰ ਜਬਾਰ ਚੌਧਰੀ ਤੇ ਅੱਜ ਦਾ ਜਿਹੜਾ ਮੁੱਦਾ ਹੈਗਾ ਸਾਡਾ, ਉਹ ਹੈਗਾ ਕਿ Punjab, ਚੜ੍ਹਦੇ Punjab ਚੋਂ ਤੁਹਾਨੂੰ ਪਤਾ ਹੈ ਕੁੜੀ Sarabjeet Kaur ਇੱਕ ਆਪਣਾ ਗੁਰੂ ਨਾਨਕ ਸਾਹਿਬ ਦੇ ਜਦੋਂ ਜਨਮ ਸਥਾਨ ਆਈ ਤੇ ਉਹ ਜੱਥੇ ਦੇ ਨਾਲ ਆਈ ਤੇ ਆ ਕੇ ਇੱਥੇ ਗਾਇਬ ਹੋ ਗਈ। ਬਾਅਦ ਚ ਪਤਾ ਲੱਗਾ ਜੀ ਕਿ ਉਹਨੇ ਆਪਣਾ ਧਰਮ ਪਰਿਵਰਤਨ ਕਰ ਲਿਆ, ਕਨਵਰਟ ਹੋ ਗਈ, ਇੱਕ ਬੰਦੇ ਪਾਕਿਸਤਾਨੀ ਦੇ ਨਾਲ ਵਿਆਹ ਕਰ ਲਿਆ। ਉਹ ਸਾਰੀਆਂ ਵੀਡੀਓ ਜਦੋਂ ਸਾਹਮਣੇ ਆਈਆਂ ਤੇ ਫਿਰ ਜ਼ਾਹਿਰ ਹੈ ਕੋਈ ਤਰਥੱਲੀ ਪਈ, ਲੋਕਾਂ ਨੇ ਦੇਖਿਆ, ਬੈਕ ਟਰੈਕ ਕੀਤਾ, ਪਿੱਛੇ ਗਏ। ਜਦੋਂ ਪਿੱਛੇ ਗਏ ਤੇ ਪਤਾ ਚੱਲਿਆ ਜੀ ਕਿ ਇਹ ਤੇ ਉੱਥੋਂ ਵੀ ਜਿਹੜਾ ਸੀ ਆਪਣਾ ਕ੍ਰਾਈਮ ਸ਼ਰਾਈਮ ਕੀਤਾ ਹੋਇਆ ਇਹਨੇ, ਇਹਦੇ ਉੱਥੇ ਮੁਕੱਦਮੇ ਨੇ। ਫਿਰ ਬਹਿਸ ਉੱਠੀ ਜੀ ਕਿ ਵੀਜ਼ਾ ਕਿਵੇਂ ਮਿਲ ਗਿਆ। ਉਹ ਪਤਾ ਲੱਗਾ ਜੀ ਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹਨਾਂ ਨੂੰ ਪੂਰਾ ਜਿਹੜਾ ਸੀ ਕਲੀਨ ਚਿੱਟਾਂ ਦਿੱਤੀਆਂ, ਉਹ ਬੜੀ ਕੋਈ ਭਗਤ ਬਣ ਕੇ ਇੱਥੇ ਆਈ। ਹੁਣ ਮੌਜ ਇਹ ਹੈਗੀ ਆ ਕਿ ਸਾਡੀਆਂ Sikh ਸੰਗਤਾਂ ਨੇ ਸਾਰੀਆਂ ਜਿਹੜੀਆਂ, ਅਸੀਂ ਸਤਿਕਾਰ ਕਰਨੇ ਸਾਰਿਆਂ ਦਾ ਜੀ ਬਿਲਕੁਲ, ਤੇ ਉਧਰ ਚੜ੍ਹਦੀਆਂ ਨੇ ਵੀ ਤੇ ਲਹਿੰਦੀਆਂ ਦੀਆਂ ਵੀ ਸ- ਸੰਗਤਾਂ ਨੇ ਕਿਹਾ ਜੀ ਕਿ ਇਹ ਕੰਮ ਚੰਗਾ ਨਹੀਂ, ਇਹ ਕੁੜੀ ਨੂੰ ਵਾਪਸ ਜਾਣਾ ਚਾਹੀਦਾ, ਇਹ ਗਲਤ ਤਰੀਕੇ ਦੇ ਨਾਲ ਆਈ ਏ। ਇਹਨੇ ਅਗਰ ਕਿਸੇ ਨਾਲ ਵਿਆਹ ਹੀ ਕਰਨਾ, ਕਿਸੇ ਨਾਲ ਪਿਆਰ ਹੀ ਕਰ ਲਿਆ ਇਹਨੇ, ਤੇ ਫਿਰ ਉਹ ਕਮ ਸੇ ਕਮ ਸਿੱਧੇ ਰਾਹ ਥਾਣੀ ਲਾਏ, ਉਹ ਵੀਜ਼ਾ ਜਿਹੜਾ ਆਪਣਾ ਬਣਦਾ ਉਹ ਲੈ ਕੇ ਆਵੇ, ਇਸ ਵੀਜ਼ੇ ਦਾ ਮਿਸਯੂਜ਼ ਨਾ ਹੋਵੇ, ਕਿਉਂਕਿ ਇਸ ਵੀਜ਼ੇ ਦੇ ਤਹਿਤ ਸਾਡੀਆਂ ਧੀਆਂ ਭੈਣਾਂ ਆਉਂਦੀਆਂ, ਸਾਡੇ ਜ- ਜੱਥਿਆਂ 'ਚ ਲੋਕ ਆਉਂਦੇ ਨੇ। ਇਸ ਵਾਸਤੇ ਇਹ ਇਹ ਜਿਹੜਾ ਸੀ ਆਪਣਾ ਇਹ ਮੰਦਭਾਗਾ ਕੰਮ ਹੋਇਆ। ਉਸ ਤੋਂ ਬਾਅਦ ਜਿਨ੍ਹਾਂ ਨੇ ਜਿਹੜੇ ਸਾਡੇ Sikh ਸੰਗਤਾਂ ਨੇ ਇੱਥੇ ਮਹਿੰਦਰਪਾਲ ਭਾਜੀ ਉਹਨਾਂ ਨੇ ਲਾਹੌਰ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਫਾਈਲ ਕੀਤੀ, ਉਹਨਾਂ ਦੇ ਜਿਹੜੇ ਵਕੀਲ ਨੇ ਅਲੀ ਚੰਗੇਜ਼ੀ ਸੰਧੂ ਸਾਹਿਬ, ਮੇਰੇ ਨਾਲ ਤੁਸੀਂ ਉਹਨਾਂ ਨੂੰ ਵੇਖਦੇ ਪਏ ਹੋ, ਇਹ ਮੁਕੱਦਮਾ ਲੜ ਰਹੇ ਨੇ ਭਾਈ ਮਹਿੰਦਰ ਜੀ ਪਾਲ ਉਹਨਾਂ ਦਾ। ਇਹਨਾਂ ਕੋਲੋਂ ਸਮਝਣੇ ਆ ਕਿ ਮੁਕੱਦਮਾ ਕਿੱਥੇ ਖਲੋਤਾ, ਇਹ ਕਿਉਂ ਲੜਦੇ ਪਏ ਨੇ, ਇਹਨਾਂ ਨੂੰ ਕੀ ਮਸਲਾ ਹੈ, ਜਦੋਂ ਕੁੜੀ ਮੁੰਡਾ ਰਾਜ਼ੀ ਨੇ ਤੇ ਇਹ ਵਿੱਚ ਕਾਜ਼ੀ ਚੱਕਰ 'ਚ ਕਿਉਂ ਬਣੇ ਨੇ। ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਮਿਹਰਬਾਨੀ ਤੁਸੀਂ ਸਾਡੇ ਨਾਲ ਜੁੜੇ ਹੋ। ਕੀ ਹਾਲ ਚਾਲ ਹੈ?
ਜੀ ਬਹੁਤ ਸ਼ੁਕਰੀਆ ਭਾਜੀ, ਬਹੁਤ ਸ਼ੁਕਰੀਆ, ਸਲਾਮਤ ਰਹੋ, ਖੁਸ਼ ਰਹੋ।
ਤੇ ਤੁਹਾਨੂੰ ਕੀ ਮਸਲਾ ਜੀ? ਕੁੜੀ ਆਈ, ਇੱਕ ਵੱਡੀ ਵਰਿਆਈ ਕੁੜੀ ਹੈ ਪੰਜਾਹ ਪਚਵੰਜਾ ਸਾਲਾਂ ਦੀ, ਆਪਣੀ ਮਰਜ਼ੀ ਦੇ ਨਾਲ ਉਹਨੇ ਆ ਕੇ ਸੁਣਿਆ ਵਿਆਹ ਕੀਤਾ, ਉਹਨੂੰ ਨਾ ਆਪਣੇ ਧਰਮ ਬਦਲਣ ਤੇ ਕੋਈ ਅਫਸੋਸ ਹੈ, ਨਾ ਉਹਨੂੰ ਕੋਈ ਵਿਆਹ ਕਰਨ ਦੇ ਅਫਸੋਸ ਹੈ। ਵੀਡੀਓ ਉਹਨੇ ਬਣਵਾਇਆ ਹੈ ਕਾਜ਼ੀ ਦੇ ਸਾਹਮਣੇ, ਵਕੀਲ ਸਾਹਿਬ ਜਿਹੜੇ ਪਾਸ਼ਾ ਸਾਹਿਬ ਸੀ ਨਾਲ ਸੀ, ਉਹ ਕਹਿੰਦੇ ਨੇ ਕਿ ਮੈਂ ਅੱਜ ਵੀ ਉਹਨੂੰ ਮਿਲ ਕੇ ਆਇਆ, ਉਹ ਖੜੀ ਹੈ ਆਪਣੀ ਜਗ੍ਹਾ ਦੇ ਉੱਤੇ। ਤੁਸੀਂ ਉਹਨੂੰ ਕਿਉਂ ਕੱਢਣ ਟੁਰੇ ਹੋ?
ਸਰ, ਸਭ ਤੋਂ ਪਹਿਲੇ ਤੇ ਸਾਨੂੰ ਵੇਖਣਾ ਪੈਂਦਾ ਕਿ ਜਿਹੜੀ ਅਸੀਂ ਮੈਂ ਪਟੀਸ਼ਨ ਲਾਹੌਰ ਹਾਈ ਕੋਰਟ 'ਚ ਫਾਈਲ ਕੀਤੀ ਏ, ਉਹ ਕਿਹੜੀ ਗਰਾਊਂਡਸ ਤੇ ਵੇ, ਉਹਦੇ 'ਚ ਕਿਹੜੇ ਐਸੇ ਨੁਕਾਤ ਨੇ ਜ- ਜਿਹੜੇ ਇਹ ਜਸਟੀਫਾਈ ਕਰਦੇ ਨੇ ਕਿ Sarabjeet Kaur ਦਾ ਕੇਸ ਉਹ ਕਿਵੇਂ ਸਾਡੀ ਫੇਵਰ 'ਚ ਜਾਂਦਾ ਹੈ।
ਹੂੰ
ਸਭ ਤੋਂ ਪਹਿਲੇ ਤੇ ਵੇਖਣਾ ਪਵੇਗਾ ਕਿ Sarabjeet Kaur ਨੂੰ ਜਿਹੜਾ ਵੀਜ਼ਾ ਇਸ਼ੂ ਕੀਤਾ ਗਿਆ ਪਾਕਿਸਤਾਨੀ ਗਵਰਨਮੈਂਟ ਵੱਲੋਂ, ਉਹ ਉਹ ਪਾਕਿਸਤਾਨ ਤੇ India ਦੇ ਦਰਮਿਆਨ ਉੱਨੀ ਸੌ ਚੁਹੱਤਰ ਦਾ ਇੱਕ ਪ੍ਰੋਟੋਕੋਲ ਹੈ for the purpose of visitation of shrines and religious places in Pakistan and India.
ਬਿਲਕੁਲ
ٹھیک اے، ਉਹ ਜਿਹੜਾ ਉੱਨੀ ਸੌ ਚੁਹੱਤਰ ਦਾ ਪ੍ਰੋਟੋਕੋਲ ਏ, ਉਹਦੀ ਵਾਇਲੇਸ਼ਨ ਇਹ ਕਰਦੀ ਪਈ ਏ। ਕਿਵੇਂ? ਉੱਨੀ ਸੌ ਚੁਹੱਤਰ ਦੇ ਪ੍ਰੋਟੋਕੋਲ ਦੇ ਵਿੱਚ ਕਲੀਅਰਲੀ ਮੈਂਸ਼ਨ ਏ ਕਿ ਜਿਹੜਾ ਵੀਜ਼ਾ ਇਸ਼ੂ ਕੀਤਾ ਜਾਏਦਾ, ਉਹ ਨਾਨ ਐਕਸਟੈਂਡੇਬਲ ਹੋਏਦਾ। ਲਿਹਾਜ਼ਾ Sarabjeet Kaur ਜਿਹੜੇ ਯਾਤਰੀ ਵੀਜ਼ੇ ਤੇ ਆਈ ਹੈਗੀ ਏ, ਉਹ ਸਰ ਨਾਨ ਐਕਸਟੈਂਡੇਬਲ ਏ। ਉਹਦਾ ਸਟੇ ਦਸ ਡੇਜ਼ ਦਾ ਸੀ, ਉਹ ਤੇਰਾਂ ਨਵੰਬਰ ਨੂੰ ਐਕਸਪਾਇਰ ਹੋ ਗਿਆ ਏ। Sarabjeet Kaur ਪਾਕਿਸਤਾਨ ਚ ਪਿਛਲੇ ਡੇਢ ਮਹੀ- ਡੇਢ ਮਹੀਨੇ ਤੋਂ ਗੈਰ ਕਾਨੂੰਨੀ ਤੌਰ ਤੇ ਮੁਕੀਮ ਹੈ ਸਰ। ਉਹਦਾ ਕੋਈ ਲੀਗਲ ਸਟੇਟਸ ਹੀ ਨਹੀਂ ਪਾਕਿਸਤਾਨ ਚ ਇਸ ਟਾਈਮ। ਵਿਆਹ ਤੇ ਸਾਨੂੰ ਕੋਈ ਇਤਰਾਜ਼ ਨਹੀਂ ਸਰ ਜੀ, ਸਾਡੇ ਵੱਲੋਂ ਪੰਜ ਕਰ ਲਵੇ, ਆਪਦੇ ਨਾਲ ਆਪਦੇ ਨਾਲ ਕਰਵਾਉਣਾ ਸੀ, ਕਿਹੜਾ ਸਾਡੇ ਨਾਲ ਕਰਵਾਉਣਾ ਸੀ।
ਬਿਲਕੁਲ।
ਦੂਸਰੀ ਗੱਲ ਇਹ ਵੇ ਕਿ ਮਜ਼ਹਬ ਦੇ ਜਿਹੜਾ ਮਰਜ਼ੀ ਮਜ਼ਹਬ ਅਡਾਪਟ ਕਰੇ, under Universal Declaration of Human Rights, International Covenant on Civil and Political Rights, Constitution of Pakistan nineteen seventy-three, ਉਹਦੇ ਮੁਤਾਬਿਕ ਇਹ ਹੁੰਦਾ constitutional, substantial and fundamental right ਹੈ। ਜੋ ਮਰਜ਼ੀ ਕਰੇ, ਉਹ ਉਹਦੀ ਨਿੱਜੀ ਜ਼ਿੰਦਗੀ ਹੈ, ਉਹਦੇ 'ਚ ਸਾਡਾ ਕੋਈ ਅ, ਅ, ਸਾਡਾ ਅਧਿਕਾਰ ਨਹੀਂ ਕਿ ਅਸੀਂ ਉਹਦੇ 'ਚ ਬੋਲੀਏ। ਬਟ ਅਗਰ ਉਹਨੇ ਅ, ਯਾਤਰਾ ਵੀਜ਼ੇ ਦਾ ਗਲਤ ਇਸਤੇਮਾਲ ਕੀਤਾ ਹੈ ਤੇ ਸਰ, ਬਤੌਰੇ Punjabi ਨੈਸ਼ਨਲਿਸਟ, ਬਤੌਰੇ Punjabi ਵਕੀਲ ਸਰ, ਮੈਂ ਤੇ ਅੱਗੇ ਆਵਾਂ ਦਾ, ਕੋਈ ਹੋਰ ਆਵੇ ਜਾਂ ਨਾ ਆਵੇ।
ਤੁਸੀਂ ਅੱਗੇ ਆ ਗਏ, ਚਲੋ ਤੁਸੀਂ ਅੱਗੇ ਆ ਗਏ ਤੇ ਹੁਣ ਅੱਗੇ ਕਿੱਥੇ ਤੱਕ ਜਾਏਗੀ? ਹੁਣ ਉਹ ਜਾਂਦੀ ਕਿਉਂ ਨਹੀਂ ਪਈ? ਉਹ ਤਾਂ ਸੁਣਿਆ ਉਹ ਸੁਣਿਆ ਹੁਣ ਕਹਿੰਦੀ ਹੈ ਕਿ ਮੇਰੀ ਜਾਨ ਨੂੰ ਖਤਰਾ। ਤੇ ਜਦੋਂ ਤੁਸੀਂ ਕਿਸੇ ਬੰਦੇ ਦੀ ਜਾਨ ਨੂੰ ਖਤਰਾ ਹੋ ਜਾਏ ਜਾਂ ਬੰਦਾ ਕਹੇ ਜੀ ਕਿ ਮੈਨੂੰ ਪ੍ਰੋਬਲਮ ਹੋ ਸਕਦਾ, ਮੈਨੂੰ ਕੋਈ ਮਾਰ ਦੇਗਾ, ਮੇਰੇ ਨਾਲ ਕੋਈ ਧੱਕਾ ਕਰ ਦੇਗਾ, ਉੱਥੇ ਤੁਸੀਂ ਜਿਹੜਾ ਨੈਸ਼ਨਲਿਜ਼ਮ ਪਿੱਛੇ ਰੱਖ ਕੇ ਤੇ ਇੱਕ ਵਕੀਲ ਤੇ ਇੱਕ ਹਿਊਮਨ ਰਾਈਟਸ ਦੇ ਜਿਹੜੇ ਆਪਣਾ ਪ੍ਰੋਟੈਕਟਰ, ਉਹਦੇ ਉਹਦੇ ਵੱਲ ਨਾਲ ਵੀ ਤੇ ਤੁਹਾਡੀਆਂ ਡਿਊਟੀਆਂ ਬਣਦੀਆਂ ਨਾ, ਉਹਦੇ ਤੁਸੀਂ ਉਹਦੇ 'ਚ ਕਾਨੂੰਨ ਕੀ ਕਹਿੰਦਾ?
ਸਰ ਸਰ ਸਭ ਤੋਂ ਪਹਿਲੇ ਵੇਖੋ ਕਿ ਮੈਂ ਵਕੀਲ ਹਾਂ, ਹਿਊਮਨ ਰਾਈਟਸ ਐਕਟਿਵਿਸਟ ਹਾਂ, ਬਿਲਕੁਲ ਗੱਲ ਠੀਕ ਹੈ। ਇਹੀ ਵਜ੍ਹਾ ਹੈ ਕਿ ਮੈਂ ਮਿਨੋਰਿਟੀ ਰਾਈਟਸ ਦੇ ਉੱਤੇ ਕੰਮ ਕਰਨਾ ਪਿਆ ਵਾਂ। ਇਹੀ ਵਜ੍ਹਾ ਹੈ ਕਿ Sarabjeet Kaur ਇੱਕ ਕੁੜੀ ਹੈ, ਇੱਕ ਖਾਤੂਨ ਹੈ, ਉਹਨੇ ਮਿਨੋਰਿਟੀ ਰਾਈਟਸ ਦੇ ਜਿਹੜਾ ਸਪੈਸ਼ਲ ਪਾਕਿਸਤਾਨੀ ਗਵਰਨਮੈਂਟ ਵੱਲੋਂ ਉਹਨਾਂ ਨੂੰ ਵੀਜ਼ਾ ਪਾਲਿਸੀ ਦਿੱਤੀ ਗਈ, ਉਹਦੀ ਵਾਇਲੇਸ਼ਨ ਕਰਦੀ ਪਈ ਹੈ। ਮੈਂ ਲਾਰਜਰ ਪਰਸਪੈਕਟਿਵ ਦੇ ਵਿੱਚ ਕਮਿਊਨਿਟੀ, Sikh ਕਮਿਊਨਿਟੀ ਦੇ ਨਾਲ ਖਲੋਤਾ ਵਾਂ। ਇੱਕ ਤੇ ਇਹ ਚੀਜ਼ ਹੈ, ਇਹ ਚੀਜ਼ ਸਾਬਤ ਕਰਦੀ ਹੈ ਕਿ ਮੈਂ ਨਿੱਜੀ ਮਫਾਦਾਤ ਲਈ ਇੱਕ ਇੱਕ ਬੰਦੀ ਦੇ ਨਾਲ ਨਹੀਂ ਖਲੋਤਾ, ਬਲਕਿ ਮੈਂ ਮੈਂ ਤੇ ਜਿਹੜੀ ਪਟੀਸ਼ਨ ਕੀਤੀ ਹੈ, ਇਹਦੇ ਚ pro bono free legal services provide ਕਰਨਾ ਪਿਆ ਵਾਂ ਤਮਾਮ ਤਰ, ਠੀਕ ਹੈ। ਲਿਹਾਜ਼ਾ ਮੈਂ ਤੇ ਖਲੋਤਾ ਵਾਂ Sikh ਕਮਿਊਨਿਟੀ ਨਾਲ, ਮਿਨੋਰਿਟੀ ਰਾਈਟਸ ਨਾਲ, ਪਿਲਗ੍ਰਿਮੇਜ ਵੀਜ਼ੇ ਦੀ ਸੈਂਕਟਿਟੀ ਨਾਲ। ਮੇਰਾ ਬੜਾ ਪ੍ਰਿੰਸੀਪਲ ਸਟਾਂਸ ਹੈ। ਅਗਰ ਫਰਜ਼ ਕਰੋ Sarabjeet Kaur ਦੀ ਜ਼ਿੰਦਗੀ ਨੂੰ ਕਿਤੇ India ਵਾਪਸ ਜਾਣ ਤੇ ਖਤਰਾ ਹੋਵੇ ਤਾਂ ਸਭ ਸਭ ਤੋਂ ਪਹਿਲੇ ਮੈਂ ਖਲੋਵਾਂ ਦਾ। ਯਕੀਨ ਕਰੋ, ਰਾਤੀ ਮੇਰੀ ਇਹਦੇ ਅਹ, ਬੰਦੇ ਨਾਲ, ਜਿਹਨੂੰ ਇਹ ਆਪਦਾ ਐਕਸ ਹਸਬੈਂਡ ਆਂਦੀ ਹੈ, ਲੇਕਿਨ ਹਾਲੇ ਵੀ ਉਹ ਇਹਦਾ ਹੀ ਬੰਦਾ ਹੈ, ਇਹਨੇ ਤਲਾਕ ਉਹਦੇ ਕੋਲ ਕੋਈ ਨਹੀਂ ਲਈ, ਇਹਨੇ ਪਾਕਿਸਤਾਨ ਚ ਆ ਕੇ ਝੂਠ ਬੋਲਿਆ। ਲਿਹਾਜ਼ਾ ਮੇਰੀ ਰਾਤ ਵੀ ਉਹਦੇ ਨਾਲ ਗੱਲ ਹੋਈ, ਮੈਂ ਕਿਹਾ ਯਾਰ ਗੱਲ ਇਹ ਵੇ ਕਿ ਮੈਂ ਅਗਰ ਤੂੰ ਅਗਰ ਇਹਨੂੰ ਅਸੀਂ ਵਾਪਸ ਘੱਲਨੇ ਆ, ਕਿਆ ਤੂੰ ਸਾਨੂੰ ਸ਼ੋਰਿਟੀ ਦੇਣਾ ਕਿ ਤੂੰ ਇਹਨੂੰ ਐਕਸੈਪਟ ਕਰੇਂਦਾ? ਕਿਆ ਤੂੰ ਸ਼ੋਰਿਟੀ ਦੇਣਾ ਕਿ ਤੂੰ ਇਹਨੂੰ ਆਪਦੇ ਘਰ ਰੱਖੇਂਦਾ? ਕਿਆ ਤੂੰ ਸ਼ੋਰਿਟੀ ਦੇਣਾ ਕਿ ਇਹਦੇ ਜਾਨੋ ਮਾਲ ਦਾ ਤਹੱਫੁਜ਼ ਤੂੰ ਯਕੀਨੀ ਬਣਾਏਂਦਾ? ਉਹਨੇ ਆਖਿਆ ਸਰ ਮੈਂ ਸ਼ੋਰਿਟੀ ਵੀ ਦੇਣਾ ਵਾ, ਮੈਂ ਐਫੀਡੇਵਿਟ ਵੀ ਦਿਆਂ ਦਾ, ਜੋ ਆਖੋ ਤੇ ਮੈਂ ਕਰਾਂ ਦਾ। ਸਰ ਇਸ ਤੋਂ ਵੱਡਾ
ਮਤਲਬ ਤੁਹਾਡੇ ਨਾਲ ਜਿਹੜਾ ਬੰਦਾ ਹੈ ਇਹ ਜੇ- ਜਿਹਦੇ ਕੋਲੋਂ ਜਿਹਦੀ ਕਹਿੰਦੀ ਸੀ ਕਿ ਮੈਂ ਉਹਦੀ ਬੰਦੀ ਨਹੀਂ, ਮੈਂ ਉਹਨੂੰ ਛੱਡ ਦਿੱਤਾ ਹੋਇਆ ਜਾਂ ਉਹਨੇ ਮੈਨੂੰ ਛੱਡ ਦਿੱਤਾ ਹੋਇਆ ਪੰਦਰਾਂ ਸੋਲਾਂ ਸਤਾਰਾਂ ਸਾਲਾਂ ਤੋਂ, ਉਹ ਹੁਣ ਦੁਬਾਰਾ ਰਾਬਤੇ 'ਚ ਆ ਗਏ ਨੇ। ਇਹ ਰਾਬਤਾ ਕਿਹਨੇ ਕਰਾਇਆ ਇਹਨਾਂ ਦਾ ਦੁਬਾਰਾ ਜਿਹੜਾ ਪਿੱਛੇ, ਇਹ ਪਿੱਛੇ ਕਿਵੇਂ ਪਲਟ ਗਈ?
ਸਰ, ਉਹਦੇ 'ਚ ਇਹ ਹੋਇਆ, ਜਦੋਂ Sarabjeet Kaur India 'ਚ ਮੌਜੂਦ ਸੀ ਉਦੋਂ ਉਹ ਉਹਦਾ ਚੱਕਰ ਸੀ ਨਾਸਰ ਹੁਸੈਨ ਨਾਲ, ਤੇ ਨਾਸਰ ਹੁਸੈਨ ਨਾਲ ਉਹ ਵੀਡੀਓਜ਼ ਵੀਡੀਓ ਕਾਲਸ ਕਰਦੀ ਸੀ, ਆਪਦੀ ਜਿਹੜੀ ਨਿਊਡ ਪਿਕਚਰਸ ਨੇ ਉਹ ਸ਼ੇਅਰ ਕਰਦੀ ਸੀ। ਉਸ ਤੋਂ ਬਾਅਦ ਨੰਗੀ ਹੋ ਕੇ ਵੀਡੀਓ ਕਾਲ ਕਰਨਾ, ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਦੱਸਿਆ ਗਿਆ ਸੀ। ਇਹੀ ਵਜ੍ਹਾ ਕਰਨੈਲ ਸਿੰਘ ਨੇ ਰਾਤੀ ਆਖਿਆ ਕਿ ਉਦੋਂ ਵੀ India 'ਚ ਜਦੋਂ Sarabjeet Kaur ਮੌਜੂਦ ਸੀ, ਉਦੋਂ ਵੀ ਨਾਸਰ ਹੁਸੈਨ ਨੇ ਨਾ ਸਿਰਫ ਕਰਨੈਲ ਸਿੰਘ ਨੂੰ ਬਲਕਿ ਇਹਦੇ ਪੁੱਤਰਾਂ ਨੂੰ ਵੀ ਇਹਦੀਆਂ ਨਿਊਡ ਪਿਕਚਰਸ ਘੱਲੀਆਂ, ਵੀਡੀਓਜ਼ ਵੀ ਘੱਲੀਆਂ, ਜੋ ਕਿ ਉਹਨੇ ਡਿਲੀਟ ਕਰ ਦਿੱਤੀਆਂ ਬਾਅਦ ਚੋਂ।
ਅੱਛਾ।
ਲਿਹਾਜ਼ਾ ਉਹ ਜਿਹੜੀ ਹੁਣ ਵੀਡੀਓ ਕਾਲ ਇੱਕ ਵਾਇਰਲ ਹੋਈ ਹੈ, ਉਹ ਵੀ ਕਰਨੈਲ ਸਿੰਘ ਨੇ ਲੀਕ ਕੀਤੀ, ਉਹਦੇ ਵਿੱਚ ਉਹ ਕਲੀਅਰਲੀ ਆਂਦੀ ਪਈ ਹੈ ਕਿ ਮੇਰੀ ਜਾਨ ਨੂੰ ਇਹ ਤੋਂ ਖਤਰਾ ਹੈ, ਮੈਂ ਤਸਵੀਰਾਂ ਡਿਲੀਟ ਕਰਵਾਉਣ ਆਈ ਸਾਂ, ਨਾਸਰ ਹੁਸੈਨ ਮੈਨੂੰ ਮੈਨੂੰ ਫੋਰਸ ਕਰਦਾ ਸੀ ਕਿ ਮੈਂ ਵਾਇਰਲ ਕਰ ਦਿਆਂ ਦਾ, ਜਾਂ ਤੂੰ ਪਾਕਿਸਤਾਨ ਆ, ਤੇ ਮੈਂ ਪਾਕਿਸਤਾਨ ਆਈ ਤੇ ਮੈਂ ਇਹਦੇ ਬਹਿਕਾਵੇ ਚ ਆ ਗਈ।
ਹਾਂ।
ਲੇਕਿਨ ਅਸੀਂ ਨਾ ਨਾਸਰ ਹੁਸੈਨ ਤੇ ਯਕੀਨ ਕਰਨੇ ਆ ਬਤੌਰੇ ਵਕੀਲ, ਨਾ Sarabjeet Kaur ਤੇ ਯਕੀਨ ਰੱਖਨੇ ਆ। ਸਾਨੂੰ ਇਹ ਚਾਹੀਦਾ ਹੈ ਇੱਕ ਪ੍ਰਿੰਸੀਪਲਡ ਸਟਾਂਸ ਲਈਏ ਤੇ ਬਤੌਰੇ human rights activist and lawyer ਇਹ ਗਵਰਨਮੈਂਟ ਦਾ ਕੰਮ ਹੈਗਾ, ਪੁਲਿਸ ਦਾ ਕੰਮ ਹੈਗਾ ਕਿ ਇਸ ਮੈਟਰ ਨੂੰ ਇਨਵੈਸਟੀਗੇਟ ਕਰੇ, ਉਸ ਵੀਡੀਓ ਨੂੰ, ਉਹਦੀ ਵਾਇਸ ਨੂੰ ਫੋਰੈਂਸਿਕ ਕਰੇ, ਪਤਾ ਲੱਗੇ ਕਿ ਕਿਆ ਵਾਕਈ ਇਹ ਵਾਇਸ ਹੁੰਦੀ ਹੈਗੀ ਹੈ। ਅਗਰ ਹੈਗੀ ਹੈ ਤੇ ਉਹ ਮੈਰਿਟ ਤੇ ਉਹਨੂੰ ਡਿਸਾਈਡ ਕਰੇ।
ਅੱਛਾ ਚੰਗੇਜ਼ੀ ਸਾਹਿਬ, ਮੈਂ ਪਿਛਲੇ ਜਦੋਂ ਯਾਨੀ ਕਿ ਦੁਬਾਰਾ ਇਹ ਪਹਿਲੇ ਤੇ ਇੱਕ ਵਾਰੀ ਵੀਡੀਓ ਸਾਹਮਣੇ ਆਈ, ਨਿਕਾਹ ਦੀ ਗੱਲ ਆਈ, ਅਸੀਂ ਵੀ ਚਰਚੇ ਕੀਤੇ, ਅਸੀਂ ਵੀ ਗੱਲਾਂ ਬਾਤਾਂ ਕੀਤੀਆਂ, ਡਿਬੇਟ ਕੀਤੇ, ਵੀਡੀਓ ਬਣਾਈਆਂ। ਉਸ ਤੋਂ ਬਾਅਦ ਇਹ ਗੱਲ ਜਿਹੜੀ ਸੀ ਇਹ ਠੰਡੀ ਠੁੰਡੀ ਪੈ ਗਈ, ਲੱਗਦਾ ਸੀ ਕਿ ਮਾਮਲਾ ਸੁਲਟ ਜਾਏਗਾ, ਨਿਮਟ ਜਾਏਗਾ। ਫਿਰ ਪਿਛਲੇ ਹਫਤੇ ਤੋਂ
ਡੇਢ ਦੋ ਮਹੀਨੇ ਠੰਡੀ ਪਈ ਰਹੀ ਹੈ ਤੇ ਅਸੀਂ ਬਾਲਦੀ ਤੇ ਤੇਲ ਸੱਟਿਆ ਸਰ।
ਉਹੀ ਤੇ ਫਿਰ ਜਨਾਬ ਆਪਣਾ ਜਿਹੜਾ ਸੀ ਉਹ ਪਤਾ ਲੱਗਾ ਕਿ ਪਟੀਸ਼ਨ ਹੋ ਗਈ ਏ, ਤੇ ਫਿਰ ਇਹ ਵੀ ਪਤਾ ਲੱਗਾ ਕਿ ਇਹਨੂੰ ਵਾਹਗੇ ਤੱਕ ਲੈ ਗਏ ਨੇ, ਇਹਨੂੰ ਛੱਡਣ ਲੱਗੇ ਨੇ, ਫਿਰ ਉੱਥੋਂ ਆਊਟ ਪਾਸ ਨਹੀਂ ਬਣਿਆ, ਫਿਰ ਵਾਪਸ ਦਾਰੁਲ ਅਮਾਨ ਰਹਿ ਗਏ। ਇਹ ਗਈ ਕਿਉਂ ਨਹੀਂ? ਮਤਲਬ ਇਹ ਸੀ ਕਿ ਹੁਣ ਇਹਨੂੰ ਰੋਕਿਆ ਕਿਹਨੇ ਫਿਰ ਜਦੋਂ ਇਹ ਚੱਲੀ ਸੀ? ਕਿਆ ਕੋਰਟ ਨੇ ਇਹਨੂੰ ਰੋਕਿਆ ਜਾਂ ਸਾਡੀ ਆਪਣਾ ਹਕੂਮਤ ਨੇ ਕਿਹਾ ਸੀ ਕਿ ਨਹੀਂ, ਤੁਸੀਂ ਜਿਹੜੀ ਪਟੀਸ਼ਨ ਕੀਤੀ ਉਹਦੇ ਮੁਤਾਬਕ ਚਲੋ ਕੋਈ ਇਨਵੈਸਟੀਗੇਸ਼ਨ ਹੀ ਕਰ ਲਈਏ? ਇਹ ਵਜ੍ਹਾ ਕੀ ਬਣੀ ਜਾਣ ਦੀ ਇਹ? ਵਰਨਾ ਚਾਰ ਪੰਜ ਦਿਨ ਪਹਿਲੇ ਸਾਡੇ ਯਾਨੀ ਕਿ ਚਲੇ ਜਾਣਾ ਚਾਹੀਦਾ ਸੀ ਇਹਨੂੰ ਸਾਡੇ ਆਪਣਾ ਅੰਦਾਜ਼ੇ ਦੇ ਮੁਤਾਬਕ।
ਸਰ, ਜਾਣਾ ਤੇ ਇਹਨੂੰ ਤੇਰਾਂ ਨਵੰਬਰ ਨੂੰ ਚਲੇ ਜਾਣਾ ਚਾਹੀਦਾ ਸੀ, ਲੇਕਿਨ ਡੇਢ ਮਹੀਨਾ ਹੋ ਗਈ, ਡੇਢ ਮਹੀਨਾ ਹੋ ਗਈ ਪਾਕਿਸਤਾਨ 'ਚ ਗੈਰ ਕਾਨੂੰਨੀ ਤੌਰ ਤੇ ਮੁਕੀਮ ਹੈ, ਕਿਸੇ ਨੇ ਨੋਟਿਸ ਨਹੀਂ ਲਿਆ।
ਉਹ
ਜਦੋਂ ਮੈਂ ਪਟੀਸ਼ਨ ਫਾਈਲ ਕੀਤੀ, ਪਟੀਸ਼ਨ ਫਾਈਲ ਵੀ ਤਾਂ ਕੀਤੀ, ਉਹ ਵੀ ਸੁਣ ਲਓ ਕਿਉਂ ਕੀਤੀ। ਤੁਸੀਂ ਹੁਣ ਏਡੀ ਸੋਹਣੀ Punjabi ਬੋਲਦੇ ਪਏ ਜੀ ਤੇ ਦੱਸਣਾ ਜ਼ਰੂਰੀ ਹੈ ਕਿ ਮੈਨੂੰ Indian Punjab ਤੋਂ, ਯੂਕੇ ਤੋਂ, USA ਤੋਂ, ਮੈਨੂੰ Canada ਤੋਂ ਮੈਨੂੰ ਮੈਸੇਜ ਆਉਣਾ ਸ਼ੁਰੂ ਹੋ ਗਿਆ ਸਾਡੇ Punjabi ਭਰਾਵਾਂ ਦੇ, ਸਿੱਖਾਂ ਦੇ ਕਿ ਵੇਖੋ ਕਿ ਵੇਖੋ ਸਾਡੀ ਕੁੜੀ ਨਾਲ ਧੱਕਾ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ।
ਹੂੰ ਦੱਸੋ ਦੱਸੋ ਕਿ ਕੁਝ ਕਰੋ।
ਵੇਖੋ, ਉਹ ਇੱਥੇ ਆ ਕੇ ਅਗਰ ਵਿਜ਼ਿਟ ਵੀਜ਼ੇ ਤੇ ਆਂਦੀ ਜਾਂ ਕਿਸੇ ਹੋਰ ਵੀਜ਼ੇ ਤੇ ਆਂਦੀ ਜਿਹੜਾ ਐਕਸਟੈਂਡੇਬਲ ਹੁੰਦਾ ਤੇ ਪਿਲਗ੍ਰਿਮੇਜ ਵੀਜ਼ੇ ਤੋਂ ਇਲਾਵਾ ਆਂਦੀ, ਤੇ ਉਹ ਇੱਥੇ ਨਿਕਾਹ ਕਰ ਲੈਂਦੀ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਲੇਕਿਨ ਯਾਤਰਾ ਪਰਪਸ ਲਈ ਜਿਹੜਾ ਵੀਜ਼ਾ ਇਸ਼ੂ ਕੀਤਾ ਗਿਆ ਹੈ, ਉਹਦਾ ਗਲਤ ਇਸਤੇਮਾਲ ਕੀਤਾ ਹੈ, ਉਹਨੂੰ ਉਹਨੂੰ ਐਜ਼ ਅ ਟੂਲ ਯੂਜ਼ ਕੀਤਾ ਗਿਆ ਹੈ ਆਪਦੀ ਪਰਸਨਲ ਇੰਟਰਸਟ ਲਈ, ਮੋਟਿਵਸ ਲਈ। ਲਿਹਾਜ਼ਾ ਅਸੀਂ ਆਪਦੀਆਂ ਧੀਆਂ ਭੈਣਾਂ ਤੁਹਾਡੇ Punjab 'ਚ ਲਿਆਉਣ ਤੋਂ ਸਕੇਅਰਡ ਹਾਂ ਤੇ ਅੱਜ ਤੋਂ ਬਾਅਦ ਅਸੀਂ ਨਹੀਂ ਆਣਾ ਕਰਨਾ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਕਿਹਾ Punjab ਪਹਿਲੇ ਵੀ ਤੁਹਾਡਾ ਸੀ, ਅੱਜ ਵੀ ਤੁਹਾਡਾ ਹੈ, ਉਹ ਵਾਲਾ
ਬਿਲਕੁਲ, ਅਸੀਂ ਸਤਿਕਾਰ ਕਰਨੇ ਆ ਜੀ। ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਵੀ ਕਹਿ ਦਿੰਨਾ, ਸਾਰਿਆਂ Sikh ਸੰਗਤਾਂ ਨੂੰ ਬੇਨਤੀ ਹੈਗੀ ਆ, ਤੁਸੀਂ ਇੱਕ ਕੋਈ ਇੰਡੀਵਿਜੂਅਲ ਨੇ ਅਗਰ ਕੋਈ ਗਲਤ ਕੰਮ ਕੀਤਾ ਤੇ ਤੁਸੀਂ ਉੱਤੇ ਰੱਖ ਕੇ ਆਪਣੀਆਂ, ਅਸੀਂ ਸਤਿਕਾਰ ਕਰਨੇ ਆ, ਗੁਰੂਆਂ ਦੀ ਧਰਤੀ ਅਸੀਂ ਰਾਖੇ ਤੁਹਾਡੇ। ਤੁਸੀਂ ਸਵੇਰ ਆਓ, ਸ਼ਾਮ ਆਓ, ਜਦੋਂ ਮਰਜ਼ੀ ਆਓ, ਤੁਹਾਡੀਆਂ ਧੀਆਂ ਆਣ ਭੈਣ, ਸਾਡੀਆਂ ਭੈਣਾਂ ਭਰਾਵਾਂ ਸਾਰੀਆਂ। ਮੈਂ ਤੁਹਾਨੂੰ ਬੇਨਤੀ ਕਰਦਾ, ਇਹਦੇ ਨਾਲ ਅਸੀਂ ਨਿਬੜ ਲਵਾਂਗੇ। ਚੰਗੇਜ਼ੀ ਸਾਹਿਬ ਲੱਗੇ ਨੇ, ਇਹਨੂੰ ਛੱਡ ਕੇ ਆਵਾਂਗੇ, ਘਰ ਤੱਕ ਪਹੁੰਚਾ ਕੇ ਆਵਾਂਗੇ ਬੁਰੇ ਦੇ।
ਤੇ ਉਸ ਤੋਂ ਬਾਅਦ ਮੈਂ ਇਹ ਪਟੀਸ਼ਨ ਦਾਇਰ ਕਰਨ ਦਾ, ਮੈਂ ਕਿਹਾ, ਅੱਬਾ ਜੀ ਨੇ ਆਖਿਆ, ਉਹਨਾਂ ਆਖਿਆ ਜੀ ਕਿ ਪਟੀਸ਼ਨ ਕਰਨੀ ਚਾਹੀਦੀ। ਮੈਂ ਕਿਹਾ ਜੀ ਬਿਲਕੁਲ, ਇਹ ਸੰਧੂ ਪਰਿਵਾਰ ਵੱਲੋਂ ਤੇ ਸੰਧੂ ਲਾ ਫਰਮ ਇੰਟਰਨੈਸ਼ਨਲ ਵੱਲੋਂ ਇਹ ਪੂਰੀ ਗਲੋਬਲ Sikh ਕਮਿਊਨਿਟੀ ਨੂੰ ਇੱਕ ਗਿਫਟ ਹੋਏਦਾ। ਅੱਛਾ ਸਰ, ਅਸੀਂ ਪਟੀਸ਼ਨ ਦਾਇਰ ਕੀਤੀ। ਪਟੀਸ਼ਨ ਲਾਹੌਰ ਹਾਈ ਕੋਰਟ 'ਚ ਸਮਾਅਤ ਲਈ ਮੁਕਰਰ ਹੋਈ ਜਸਟਿਸ ਫਾਰੂਕ ਹੈਦਰ ਸਾਹਿਬ ਦੀ ਕੋਰਟ ਦੇ ਵਿੱਚ। ਉਹਨਾਂ ਸਾਡੇ ਆਰਗੂਮੈਂਟ ਸੁਣੇ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਪਟੀਸ਼ਨ ਪਬਲਿਕ ਇੰਟਰਸਟ, ਖਾਸ ਕਰ ਸਿੱਖਾਂ ਦੇ ਇੰਟਰਸਟ, ਉਹਨਾਂ ਦੇ ਰਾਈਟਸ ਲਈ ਇਹਨੂੰ ਐਂਟਰਟੇਨ ਕਰਨਾ ਚਾਹੀਦਾ। ਉਹਨਾਂ ਰੈਗੂਲਰ ਸਮਾਅਤ ਲਈ ਮੁਕਰਰ ਕੀਤਾ। ਉਸ ਤੋਂ ਬਾਅਦ ਜਿਹੜੇ ਇਹਦੇ ਚ ਰਿਸਪੋਂਡੈਂਟ ਸਨ, ਉਹਨਾਂ ਨੂੰ ਨੋਟਿਸ ਇਸ਼ੂ ਕਰ ਦਿੱਤੇ ਗਏ। ਰਿਸਪੋਂਡੈਂਟਸ ਕੌਣ ਸਨ ਜਿਨ੍ਹਾਂ ਨੂੰ ਨੋਟਿਸ ਇਸ਼ੂ ਕੀਤੇ ਗਏ ਕਿ ਤੁਸੀਂ ਨਾ ਸਿਰਫ ਰਿਪੋਰਟ ਜਮ੍ਹਾਂ ਕਰਾਓ Sarabjeet Kaur ਦੇ ਬਾਬਤ, ਬਲਕਿ ਪੈਰਾਵਾਈਜ਼ ਇਸ ਪਟੀਸ਼ਨ ਦੇ ਕਮੈਂਟਸ ਵੀ ਜਮ੍ਹਾਂ ਕਰਵਾਓ। ਰਿਸਪੋਂਡੈਂਟ ਨੰਬਰ ਇੱਕ ਸੀ ਕੈਬਨਿਟ ਡਿਵੀਜ਼ਨ ਪ੍ਰਾਈਮ ਮਿਨਿਸਟਰ ਦੀ, ਯਾਨੀ ਕਿ ਫੈਡਰੇਸ਼ਨ ਆਫ ਪਾਕਿਸਤਾਨ ਨੂੰ ਨੋਟਿਸ ਹੋਏ।
ਬਿਲਕੁਲ।
ਉਸ ਤੋਂ ਬਾਅਦ ਡੀਜੀ ਐਫ ਆਈ ਏ ਨੂੰ, ਫੈਡਰਲ ਇਨਵੈਸਟੀਗੇਸ਼ਨ ਏਜੰਸੀ ਨੂੰ, ਆਈ ਜੀ Punjab ਨੂੰ ਨੋਟਿਸ ਹੋਏ, Punjab ਗਵਰਨਮੈਂਟ ਨੂੰ ਥਰੂ ਚੀਫ ਸੈਕਟਰੀ ਨੋਟਿਸ ਹੋਏ, ਮਿਨਿਸਟਰ ਆਫ ਮਿਨੋਰਿਟੀ ਅਫੇਅਰਸ ਨੂੰ ਨੋਟਿਸ ਹੋਏ, ਮਿਨਿਸਟਰੀ ਆਫ ਫੋਰਨ ਅਫੇਅਰਸ ਨੂੰ ਨੋਟਿਸ ਹੋਏ। ਇਹਨਾਂ ਸਾਰਿਆਂ ਨੂੰ ਨੋਟਿਸ ਹੋ ਗਏ ਨੇ। ਉਹਦੇ ਵਿੱਚ ਇਹਨਾਂ ਨੂੰ ਰਿਪੋਰਟ ਜਮ੍ਹਾਂ ਕਰਵਾਉਣੀ ਹੈ। ਰਿਪੋਰਟ ਕਾਹਦੀ ਜਮ੍ਹਾਂ ਕਰਵਾਉਣੀ ਹੈ, that is very important. ਜਿਹੜੀ ਪਟੀਸ਼ਨ ਮੈਂ ਤਿਆਰ ਕੀਤੀ ਸੀ, ਉਹਦੇ ਵਿੱਚ ਮੈਂ ਸਭ ਤੋਂ ਪਹਿਲੇ ਜਿਹੜੀ ਮੇਰੀ ਬੇਨਤੀ ਸੀ ਉਹ ਇਹ ਸੀ ਕਿ Sarabjeet Kaur ਪਿਛਲੇ ਡੇਢ ਮਹੀਨੇ ਤੋਂ ਗੈਰ ਕਾਨੂੰਨੀ ਤੌਰ ਤੇ ਮੁਕੀਮ ਹੈ ਤੇ ਉਹਦਾ ਕੋਈ ਪਤਾ ਨਹੀਂ ਕਿੱਥੇ ਵੇ।
ਹੂੰ ਲੱਭੀ ਜਾਏ।
ਲਿਹਾਜ਼ਾ ਸਭ ਤੋਂ ਪਹਿਲੇ ਉਹਨੂੰ ਪਾਕਿਸਤਾਨ ਦੇ ਲਾ ਐਨਫੋਰਸਮੈਂਟ ਏਜੰਸੀ ਦੇ ਸਾਹਮਣੇ ਪ੍ਰੋਡਿਊਸ ਕਰਵਾਇਆ ਜਾਏ, ਇਨਵੈਸਟੀਗੇਟ ਕਰਵਾਇਆ ਜਾਏ। ਸਰ, ਇਨਵੈਸਟੀਗੇਟ ਕਾਹਦਾ ਕਰਵਾਇਆ ਜਾਏ? ਇਸ ਚੀਜ਼ ਦਾ ਕਿ Sarabjeet Kaur ਦੇ ਉੱਤੇ India ਦੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਤੇ ਦੂਸਰੇ ਜ਼ਿਲ੍ਹਾ ਦੇ ਵਿੱਚ ਤਿੰਨ ਤੋਂ ਜ਼ਾਇਦ ਫੌਜਦਾਰੀ ਮੁਕੱਦਮਾਤ ਦਾ ਇੰਦਰਾਜ ਹੋ ਚੁੱਕਿਆ ਸੀ।
ਮੁਕੱਦਮੇ। ਹੂੰ
ਉਹਦੇ ਦੋ ਪੁੱਤਰ ਨਵਜੋਤ ਸਿੰਘ ਤੇ ਇੱਕ ਹੋਰ ਸੀ, ਉਹਦੇ ਤੇ ਅੱਠ ਤੋਂ ਜ਼ਾਇਦ ਫੌਜਦਾਰੀ ਮੁਕੱਦਮਾਤ ਦਾ ਇੰਦਰਾਜ ਹੋ ਚੁੱਕਿਆ ਹੈ।
ਸਹੀ।
ਲਿਹਾਜ਼ਾ ਡਿਸਪਾਈਟ ਹੈਵਿੰਗ ਕ੍ਰਿਮੀਨਲ ਰਿਕਾਰਡ, Sarabjeet Kaur ਨੂੰ Indian ਲਾ ਐਨਫੋਰਸਮੈਂਟ ਏਜੰਸੀਜ਼ ਨੇ ਸਿਕਿਉਰਿਟੀ ਕਲੀਅਰੈਂਸ ਕਿਵੇਂ ਦਿੱਤੀ?
ਕਿਵੇਂ ਦਿੱਤੀ?
That is very important question.
ਬੜਾ ਵੱਡਾ ਸਵਾਲ ਸੀ। ਮੈਂ ਤੁਸੀਂ ਤੁਸੀਂ ਗੱਲ ਮੁਕੰਮਲ ਕਰਨਾ, ਮੈਂ ਸਿਰਫ ਚੜ੍ਹਦੇ Punjab Charda Punjab ਵਾਲਿਆਂ ਨੂੰ ਮੈਂ ਦੱਸ ਦਵਾਂ ਇੱਕ ਵਾਰੀ ਇਹ ਤੁਹਾਡਾ ਭਰਾ Punjabi ਜਿਹੜਾ, ਇਹ ਤੁਹਾਡਾ ਕੇਸ ਲੜ ਰਿਹਾ ਪਾਕਿਸਤਾਨ ਦੇ ਵਿੱਚ ਤੇ ਪਾਕਿਸਤਾਨ ਦੀ ਸਰਕਾਰ ਤੱਕ ਨੂੰ ਜਿਹੜਾ ਨੋਟਿਸ ਕਰਵਾਇਆ ਤਾਂ ਕਿ ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਹੈ, ਉਹ ਇੱਜ਼ਤ ਰਵੇ।
ਦੂਸਰੀ ਇੰਪੋਰਟੈਂਟ ਚੀਜ਼ ਇਹ ਹੈਗੀ ਹੈ ਕਿ ਸਰਬਜੀਤ ਕਿਆ
ਅਗਰ ਕੋਈ ਇਸ ਤਰ੍ਹਾਂ ਦਾ ਕੰਮ ਕਰਦਾ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜਿਹੜਾ ਕਿ ਤੁਸੀਂ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਵੀ, Akal Takhat ਵੀ ਕਹਿੰਦਾ ਕਿ ਉਹਨੇ ਗਲਤ ਕੀਤਾ ਹੈ, ਉਹਨੇ ਗਲਤ ਕੀਤਾ ਤੇ ਉਹਦੀ ਸਜ਼ਾ ਵਾਸਤੇ ਪੂਰਾ ਪ- ਪਾਕਿਸਤਾਨ ਜਿਹੜਾ ਉਹ ਕਾਨੂੰਨ ਹਰਕਤ ਚ ਆਇਆ ਹੋਇਆ ਹੈ। ਜੀ ਜੀ ਚੰਗੇਜ਼ੀ ਸਾਹਿਬ।
ਸਰ ਸਾਹਿਬ, ਚੌਧਰੀ ਸਾਹਿਬ, ਸਭ ਤੋਂ ਪਹਿਲੇ ਇਹ ਸਿੱਖਾਂ ਲਈ ਮੈਂ ਕੁਝ ਵੀ ਨਹੀਂ ਕਰਦਾ ਪਿਆ, ਮੈਂ ਆਪਦੇ Punjab ਲਈ ਕਰਨਾ ਪਿਆ ਵਾਂ, ਆਪਦੇ Punjab ਦੀਆਂ ਧੀਆਂ ਭੈਣਾਂ ਲਈ ਕਰਨਾ ਪਿਆ ਵਾਂ। ਠੀਕ ਹੈ, ਮੇਰਾ ਸਿੱਖਾਂ ਤੇ ਕੋਈ ਅਹਿਸਾਨ ਨਹੀਂ ਹੈਗਾ।
ਬਹੁਤ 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 ਧੰਨਵਾਦ।
ਅੱਛਾ, ਦੂਸਰੀ ਗੱਲ ਇਹ ਵੇ ਕਿ ਕ੍ਰਿਮੀਨਲ ਰਿਕਾਰਡ ਹੋਣ ਦੇ ਬਾਵਜੂਦ ਕਿਆ ਜਾਣ ਬੁੱਝ ਕੇ India ਦੀ ਲਾਅ ਐਨਫੋਰਸਮੈਂਟ ਏਜੰਸੀਜ਼ ਨੇ Sarabjeet Kaur ਲਈ ਸਿਕਿਉਰਿਟੀ ਪ੍ਰੋਟੋਕੋਲਸ ਨੂੰ ਰਿਲੈਕਸ ਕੀਤਾ ਤਾਂ ਕਿ ਇਹਨੂੰ ਪਾਕਿਸਤਾਨ ਦੇ ਵਿੱਚ ਇੰਸਟਾਲ ਕਰ ਦਿੱਤਾ ਜਾਏ, ਪਲਾਂਟ ਕਰ ਦਿੱਤਾ ਜਾਏ for the purpose of extraction of information regarding regarding sensitive infrastructure of Pakistan?
ਇਹ ਵੀ ਇੱਕ ਐਂਗਲ ਇਹ ਵੀ ਇਹ ਵੀ ਇਹ ਵੀ ਇਹ ਵੀ ਇੱਕ ਐਂਗਲ ਹੈਗਾ, ਇਹ ਵੀ ਇੱਕ ਐਂਗਲ ਹੈਗਾ ਚੰਗੇਜ਼ੀ ਸਾਹਿਬ, ਕਿ ਇਹ ਕਿਸੇ ਖਾਸ ਮਿਸ਼ਨ ਦੇ ਉੱਤੇ ਤਹਿਤ ਆਈ ਸੀ ਪਰ ਫੜੀ ਗਈ।
ਇਹ ਚੀਜ਼ ਨੂੰ ਇਨਵੈਸਟੀਗੇਟ ਇਨਵੈਸਟੀਗੇਟ ਕਰਨ ਲਈ।
ਚਲੋ, ਇਹ ਵੀ ਹੋ ਜਾਏਗਾ। ਹੁਣ ਤੁਸੀਂ ਤੁਹਾਡੀ ਪਟੀਸ਼ਨ ਹੋ ਗਈ ਹੈ ਤੇ ਤਹਿਕੀਕਾਤ ਹੋਣਗੀਆਂ ਤੇ ਇਹ ਵੀ ਪਤਾ ਲੱਗ ਜਾਏਗਾ।
ਤੀਸਰੀ ਤੀਸਰੀ ਇੰਪੋਰਟੈਂਟ ਪ੍ਰੇਅਰ ਇਹ ਸੀ ਕਿ ਇਹਦੇ ਤੇ ਇਹਦੇ ਬੰਦੇ ਉੱਤੇ ਮੁਜਰਮਾਨਾ ਇਆਨਤ ਦਾ ਪਰਚੇ ਦਾ ਇੰਦਰਾਜ ਕੀਤਾ ਜਾਏ, ਓਵਰਸਟੇ ਦਾ ਇਹਦੇ ਉੱਤੇ ਪਰਚੇ ਦਾ ਇੰਦਰਾਜ ਕੀਤਾ ਜਾਏ, ਡਿਊ ਪ੍ਰੋਸੈਸ ਆਫ ਲਾਅ ਨੂੰ ਫਾਲੋ ਕਰਦੇ ਹੋਏ ਸਜ਼ਾ ਜਜ਼ਾ ਦਾ ਪਾਕਿਸਤਾਨੀ ਅਦਾਲਤਾਂ ਤਾਯੁਨ ਕਰਨ। ਉਸ ਤੋਂ ਬਾਅਦ ਇਹਨੇ ਚੂੰਕਿ ਸਿੱਖਾਂ ਦੇ ਜਿਹੜਾ ਧਾਰਮਿਕ ਵੀਜ਼ਾ ਸੀ, ਮਜ਼ਹਬੀ ਵੀਜ਼ਾ ਸੀ, ਉਹਦਾ ਗਲਤ ਇਸਤੇਮਾਲ ਕੀਤਾ ਹੈ, ਗਲਤ ਇਹਨੇ ਪ੍ਰੈਸੀਡੈਂਟ ਸੈੱਟ ਕੀਤਾ ਹੈ, ਲਿਹਾਜ਼ਾ ਇਹਨੂੰ ਓਵਰਸਟੇ ਹੋਣ ਦੀ ਵਜ੍ਹਾ ਤੋਂ ਤੇ ਉਸ ਕੰਡੀਸ਼ਨਲ ਵੀਜ਼ੇ ਦੀ ਵਾਇਲੇਸ਼ਨ ਦੀ ਵਜ੍ਹਾ ਤੋਂ ਇਹਨੂੰ ਡੀਪੋਰਟ ਕੀਤਾ ਜਾਏ।
ਉਹਦਾ ਐਕਸਪਲੋਇਟ।
ਇਹੀ ਵਜ੍ਹਾ ਸੀ ਕਿ ਮੇਰੀ ਪਟੀਸ਼ਨ ਤੋਂ ਬਾਅਦ Sarabjeet Kaur, ਜਿਹਦਾ ਮੁੱਦਾ ਬਿਲਕੁਲ ਖਤਮ ਹੋ ਗਿਆ ਸੀ, ਉਹ ਇੱਕ ਵਾਰੀ ਫਿਰ ਉੱਠਿਆ ਤੇ ਪਾਕਿਸਤਾਨੀ ਰਿਆਸਤੀ ਅਦਾਰਿਆਂ ਨੇ ਅਲਹਮਦੁਲਿਲਾ ਉਹਨਾਂ ਦੀ ਅਹਿਸਨ ਕਾਰਕਰਦਗੀ ਕਿ ਉਹਨਾਂ ਇਹਨੂੰ ਲੱਭ ਛੱਡਿਆ, ਇਹਨੂੰ ਪ੍ਰੋਡਿਊਸ ਕੀਤਾ। ਉਸ ਤੋਂ ਬਾਅਦ ਗਵਰਨਮੈਂਟ ਨੇ ਡਿਸਾਈਡ ਕੀਤਾ ਕਿ ਇਹਨੂੰ ਡੀਪੋਰਟ ਕਰ ਦਿੱਤਾ ਜਾਏ, ਕਿਉਂਕਿ ਹਾਈ ਕੋਰਟ 'ਚ ਰਿਪੋਰਟ ਵੀ ਤੇ ਜਮ੍ਹਾਂ ਕਰਵਾਣੀ ਸੀ ਤੇ ਰਿਪੋਰਟ ਐਜ਼ ਪਰ ਲਾਅ ਹੁੰਦੀ, ਐਜ਼ ਪਰ ਇਮੋਸ਼ਨਸ ਨਹੀਂ ਹੁੰਦੀ।
ਬਿਲਕੁਲ।
ਉਸ ਤੋਂ ਬਾਅਦ ਜਦੋਂ ਛੇ ਸੱਤ ਦਿਨ ਪਹਿਲੇ Sarabjeet Kaur ਨੂੰ ਵਾਹਗਾ ਬਾਰਡਰ ਲੈ ਕੇ ਗਏ, Sarabjeet Kaur ਨੇ ਪਾਕਿਸਤਾਨ ਦੇ ਵਿੱਚ ਓਵਰਸਟੇ ਕੀਤਾ, ਉਹਦੇ ਉੱਤੇ ਜੁਰਮਾਨਾ ਵੀ ਕੁਝ ਮੌਜੂਦ ਸੀ। ਸਾਡੀ ਇਤਲਾਆਤ ਦੇ ਮੁਤਾਬਕ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਨੇ ਉਹਦਾ ਜੁਰਮਾਨਾ ਵੀ ਪੇ ਕਰ ਦਿੱਤਾ ਐਫ ਆਈ ਏ ਨੂੰ। ਤੇ ਜਦੋਂ ਇਹ ਬਿਲਕੁਲ ਕ੍ਰਾਸ ਕਰਨ ਲੱਗੀ ਏ, ਉਦੋਂ ਉਹਨਾਂ ਆਖਿਆ ਜੀ ਕਿ ਇਹਦੇ ਕੋਲ ਤੇ ਸਪੈਸ਼ਲ ਐਗਜ਼ਿਟ ਪਰਮਿਸ਼ਨ ਹੀ ਨਹੀਂ ਹੈਗੀ that was supposed to be delivered or granted or given by Interior Ministry of Pakistan or Home Department of Punjab.
ਹੂੰ ਅੱਛਾ।
ਇਸ ਵਜ੍ਹਾ ਤੋਂ ਇਹਨੂੰ ਫਿਰ ਦਾਰੁਲ ਅਮਾਨ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ ਤਾਂ ਕਿ ਇਹਦੀ ਸੇਫ ਕਸਟਡੀ ਉੱਥੇ ਪੋਸੀਬਲ ਹੋ ਸਕੇ। ਇਹਦੀ ਸਿਹਤ ਦਾ ਬਕਾਇਦਾ ਮੈਡੀਕਲ ਚੈੱਕਅਪ ਹੁੰਦਾ ਪਿਆ ਹੈ, ਸਿਹਤਯਾਬ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਇਹਨੇ ਸਿੱਖਾਂ ਦੇ ਜਿਹੜੇ ਮਜ਼ਹਬੀ ਜਜ਼ਬਾਤ ਨੇ, ਉਹਨਾਂ ਨੂੰ ਮਜਰੂਹ ਕੀਤਾ ਹੈ, ਯਾਤਰਾ ਵੀਜ਼ੇ ਦਾ ਗਲਤ ਇਸਤੇਮਾਲ ਕੀਤਾ ਹੈ, ਲਿਹਾਜ਼ਾ ਇਹਨੂੰ ਡੀਪੋਰਟ ਹੀ ਕਰਨਾ ਚਾਹੀਦਾ ਹੈ। ਇੰਪੋਰਟੈਂਟ ਚੀਜ਼ ਇਹ ਵੇ ਕਿ ਮੰਗਲ ਨੂੰ ਇਹਦੀ ਸੁਣਵਾਈ ਹੋਵੇ ਦੀ, ਯਾਨੀ ਕਿ ਵੀਹ ਤਰੀਕ, ਇਸ ਮਹੀਨੇ ਦੀ ਵੀਹ ਤਰੀਕ ਨੂੰ ਲਾਹੌਰ ਹਾਈ ਕੋਰਟ ਦੇ ਵਿੱਚ ਇਹਨਾਂ ਦਾ ਕੇਸ ਦੁਬਾਰਾ ਫਿਕਸ ਹੋ ਗਿਆ ਹੈ ਤੇ ਜਿਹੜੇ ਮੁਤਅੱਲਕਾ ਰਿਸਪੋਂਡੈਂਟ ਸਨ ਉਹਨਾਂ ਨੇ ਰਿਪੋਰਟਸ ਜਮ੍ਹਾਂ ਕਰਾਣੀ ਹੈ। ਹੁਣ ਵੇਖਦੇ ਹਾਂ ਕਿ ਗਵਰਨਮੈਂਟ ਕੀ ਸਟਾਂਸ ਲੈਂਦੀ ਹੈ, ਕੀ ਰਿਟਨ ਜਮ੍ਹਾਂ ਕਰਵਾਉਂਦੀ ਹੈ, ਕੀ ਚੀਜ਼ਾਂ ਹੁੰਦੀਆਂ ਨੇ, ਕਿਆ ਐਸੀ ਗਵਰਨਮੈਂਟ ਕੋਈ ਚੀਜ਼ ਜਮ੍ਹਾਂ ਕਰਵਾਉਂਦੀ ਹੈ ਕਿ ਇਹਨੂੰ ਡੀਪੋਰਟ ਨਹੀਂ ਕਰਨਾ ਚਾਹੀਦਾ within the corners of law। ਬਿਲਕੁਲ ਅਸੀਂ ਰੈਜ਼ਿਸਟ ਕਰਾਂਗੇ ਆਪਦੇ ਰੂਲ ਆਫ ਲਾਅ ਲਈ ਵੀ, ਪੰਜਾਬੀਆਂ ਲਈ ਵੀ, ਸਿੱਖਾਂ ਲਈ ਵੀ, ਪਾਕਿਸਤਾਨ ਦੇ ਵਿੱਚ ਰੂਲ ਆਫ ਲਾਅ ਲਈ ਵੀ।
ਚੰਗੇਜ਼ੀ ਸਾਹਿਬ, ਆਪਣਾ ਅਗਰ ਸਰਕਾਰ ਕਹਿੰਦੀ ਹੈ ਕਿ ਜੀ ਚਲੋ ਇਹਦੀ ਇੱਕ ਗਲਤੀ ਹੋ ਗਈ, ਹੋ ਜਾਂਦੀ ਏ, ਇਹਨੇ ਓਵਰਸਟੇ ਕੀਤਾ, ਉਹਦਾ ਜੁਰਮਾਨਾ ਸਾਡੇ ਜਿਹੜਾ ਕਾਨੂੰਨ ਦੇ ਮੁਤਾਬਕ ਉਹਨੂੰ ਜੁਰਮਾਨਾ ਪਾ ਕੇ ਤੇ ਇਹਨੂੰ ਫੌਰੀ ਡਿਪੋਰਟ ਕਰਨ ਦੀ ਯਾਨੀ ਕਿ ਨਾ ਸਿਫਾਰਿਸ਼ ਕਰ ਦਿੰਦੀ ਹੈ ਕਿ ਇੰਟੀਰੀਅਰ ਮਿਨਿਸਟਰੀ, ਤੇ ਫਿਰ ਤੁਹਾਡਾ ਕੀ ਖਿਆਲ ਹੈ ਕਿ ਕੋਰਟ ਜਿਹੜੀ ਆਪਣਾ ਅਦਾਲਤ ਲਾਹੌਰ ਦੀ ਹੈਗੀ ਆ, ਉਹ ਇਸ ਇਸ ਯਾਨੀ ਕਿ ਇਸ ਇਸ ਸਜੈਸ਼ਨ ਦੇ ਨਾਲ ਜਾਏਗੀ ਕਿ ਇਹਨੂੰ ਇਹਨੂੰ ਡਿਪੋਰਟ ਕਰਤਾ ਜਾਵੇ, ਇਹਦੇ ਮੁਲਕ ਭੇਜ ਦਿੱਤਾ ਜਾਵੇ, ਜਾਨ ਛੁਡਾਈ ਜਾਏ, ਜਾਂ ਫਿਰ ਉਹ ਤੁਹਾਡੀ ਪਟੀਸ਼ਨ ਨਾਲ ਜਾਏਗੀ ਕਿ ਇਹਨੂੰ ਇੱਥੇ ਫੜ ਕੇ ਤੁੰਨੋ ਤੇ ਇਹਨੂੰ ਆਪਣਾ ਜਿਹੜਾ ਇਹਨੇ ਕ੍ਰਾਈਮ ਕੀਤਾ ਉਹਨੂੰ ਪਾਕਿਸਤਾਨ 'ਚ ਸਜ਼ਾ ਦਿਓ? ਤਾਂ ਤੁਹਾਡਾ ਉਹਦੇ ਤੇ ਤੁਸੀਂ ਕਿਹਦੇ ਨਾਲ ਜਾਓਗੇ? ਤੁਸੀਂ ਇਹਨੂੰ ਡਿਪੋਰਟ ਕਰਨ ਦੇ ਹੱਕ 'ਚ ਹੋਵੋਗੇ ਜਾਂ ਤੁਸੀਂ ਇਹਨੂੰ ਸਜ਼ਾ ਦਿਲਵਾਓਗੇ?
ਵੇਖੋ, ਜਿਹੜਾ ਜੱਜ ਹੁੰਦਾ ਹੈ ਨਾ ਜਾਂ ਅਦਾਲਤ ਹੁੰਦੀ, ਉਹ ਬਾਉਂਡ ਹੁੰਦੀ ਹੈ ਵਕੀਲ ਦੀ ਪਟੀਸ਼ਨ ਦੀ।
ਹੂੰ
ਲਿਹਾਜ਼ਾ ਠੀਕ ਹੈ, ਉਹਨਾਂ ਦੇ ਆਪਦੇ ਇਖਤਿਆਰਾਤ ਵੀ ਹੁੰਦੇ ਨੇ, ਲੇਕਿਨ ਜਿਹੜੇ ਵਕੀਲ ਨੇ ਪ੍ਰੇਅਰ ਕੀਤੀ ਨਹੀਂ ਹੋਵੇ ਦੀ ਤੇ ਕਿਸ ਤਰ੍ਹਾਂ ਅਦਾਲਤ ਖੁਦ ਸਾਖਤਾ ਇੱਕ ਪ੍ਰੇਅਰ ਵਿੱਚ ਪਾ ਦੇਵੇ ਦੀ? ਐਵੇਂ ਨਹੀਂ ਹੁੰਦਾ। ਠੀਕ ਹੈ, ਕੁਝ ਉਹਨਾਂ ਦੇ ਕੁਝ ਪਾਵਰਸ ਹੁੰਦੀਆਂ ਨੇ ਇਨਹੇਰੈਂਟ, ਲੇਕਿਨ ਅਗਰ ਇਹਨੂੰ ਡੀਪੋਰਟ ਦਾ ਆਖਿਆ ਜਾਏ ਦਾ ਤੇ ਮੇਰੇ ਖਿਆਲ ਚ ਹਿਊਮੈਨੀਟੇਰੀਅਨ ਗਰਾਊਂਡਸ ਤੇ ਇਹੀ ਬਿਹਤਰ ਹੈਗਾ ਕਿ ਇਹਨੂੰ ਡੀਪੋਰਟ ਕਰ ਦਿੱਤਾ ਜਾਏ। ਇਹ ਕਰਨੈਲ ਸਿੰਘ ਕੋਲੋਂ ਐਫੀਡੇਵਿਟ ਮੈਂ ਲੈ ਦਿਆਂ ਦਾ ਕਿ ਇਹਦੀ ਜਾਨ ਨੂੰ ਉੱਥੇ ਕੋਈ ਖਤਰਾ ਨਹੀਂ ਹੋਏਦਾ ਤੇ ਇਹਦੇ ਤੇ ਮੁਕੱਦਮੇ ਦਾ ਨਾਂ ਇੰਦਰਾਜ ਕੀਤਾ ਜਾਏ, ਕਿਉਂਕਿ ਜਿਸ ਉਮਰ ਦੇ ਹਿੱਸੇ 'ਚ, ਹਾਲਾਂਕਿ ਬਤੌਰ ਵਕੀਲ ਮੈਨੂੰ ਗੱਲ ਨਹੀਂ ਕਰਨੀ ਚਾਹੀਦੀ, ਲੇਕਿਨ ਬਤੌਰ ਇਨਸਾਨ ਮੇਰੇ ਵੀ ਜਜ਼ਬਾਤ ਨੇ, ਮੈਂ ਅਗਰ ਡੀਪੋਰਟ ਵੀ ਹੋ ਜਾਏ ਤੇ ਸਾਡਾ ਮਕਸਦ ਪੂਰਾ ਹੋ ਜਾਏਗਾ।
ਸਹੀ। ਚਲੋ, ਮਤਲਬ ਤੁਸੀਂ ਕਹਿੰਦੇ ਹੋ ਕਿ ਡਿਪੋਰਟ ਵੀ ਹੋ ਜਾਏ ਤੇ ਠੀਕ ਹੈ, ਤਾਂ ਕਿ ਇਸ ਕਹਾਣੀ ਮੁੱਕ ਜਾਏ ਤੇ ਕਰਨੈਲ
ਸਰ ਕਾਨੂੰਨ ਦਾ ਕਾਨੂੰਨ ਸਰ ਕਾਨੂੰਨ ਦਾ ਜਿਹੜਾ ਮਕਸਦ ਹੁੰਦਾ ਹੈ ਨਾ, ਉਹ ਡੈਟਰੈਂਸ ਕ੍ਰੀਏਟ ਕਰਨਾ ਹੁੰਦਾ ਹੈ।
ਡੈਟਰੈਂਸ ਕ੍ਰੀਏਟ ਕਰ ਪਨਿਸ਼ਮੈਂਟ।
ਪਨਿਸ਼ਮੈਂਟ ਪਨਿਸ਼ਮੈਂਟ ਦੇਣਾ ਨਹੀਂ ਕੰਮ ਹੁੰਦਾ ਕਿ ਤੁਸੀਂ ਸਜ਼ਾਵਾਂ ਦਿੰਦੇ ਰਹੋ। ਉਹਨਾਂ ਦਾ ਕੰਮ ਇਹ ਹੁੰਦਾ ਹੈ ਕਿ ਕੋਈ ਐਸੀ ਡੈਟਰੈਂਸ ਕ੍ਰੀਏਟ ਕੀਤੀ ਜਾਏ ਤਾਂ ਕਿ
ਬਿਲਕੁਲ ਜੀ, ਅਗਰ ਸਜ਼ਾ ਹੋ ਵੀ ਜਾਂਦੀ ਹੈ ਕੋਈ ਚੌਂ ਛੇ ਮਹੀਨਿਆਂ ਦੀ, ਤੇ ਚੌਂ ਛੇ ਮਹੀਨਿਆਂ ਦੀ ਅਗਰ ਸਜ਼ਾ ਹੋ ਵੀ ਜਾਂਦੀ ਹੈ ਤੇ ਪਾਕਿਸਤਾਨ 'ਚ ਭੁਗਤ ਕੇ ਜਾਣਾ ਤੇ ਫਿਰ ਆਪਣੇ ਮੁਲਕ ਹੀ ਹੈਗਾ, ਪਾਕਿਸਤਾਨੀ ਸ਼ਹਿਰੀ ਤੇ ਉਹਨੇ ਬਣ ਨਹੀਂ ਜਾਣਾ, ਤੇ ਉਹ ਬਿਹਤਰ ਹੈ ਕਿ ਜੀ ਜੀ
ਸਰ ਇਹਦੇ ਵਿੱਚ ਇੱਕ ਹੋਰ ਪੁਆਇੰਟ ਹੈ, ਇਹਦੇ ਵਿੱਚ ਇੱਕ ਹੋਰ ਚੀਜ਼ ਹੈਗੀ ਹੈ, ਪਾਕਿਸਤਾਨ ਤੇ India ਦੋਵਾਂ ਨੇ ਇੱਕ ਯੂਨਾਈਟਿਡ ਨੇਸ਼ਨਸ ਦਾ ਲੀਗਲ ਇਨਸਟਰੂਮੈਂਟ ਸਾਈਨ ਕੀਤਾ ਹੈ, ਜਿਹੜਾ ਮੇਰੇ ਖਿਆਲ ਟਰਾਂਸਨੈਸ਼ਨਲ ਆਰਗੇਨਾਈਜ਼ਡ ਕ੍ਰਾਈਮ ਦੇ ਉੱਤੇ ਵੇ। ਉਹਦੇ ਵਿੱਚ ਕਲੀਅਰਲੀ ਮੈਂਸ਼ਨ ਕੀਤਾ ਹੈ ਕਿ ਅਗਰ ਕੋਈ ਐਸਾ ਜੁਰਮ ਕੋਈ ਫੋਰਨਰ ਕੋਈ ਕਰਦਾ ਹੈ ਕਮਿਟ ਕਿਸੇ ਹੋਰ ਟੈਰੀਟਰੀ ਦੇ ਵਿੱਚ, ਕਿਸੇ ਹੋਰ ਮੁਲਕ ਦੇ ਪ੍ਰੈਮਿਸਿਸ ਦੇ ਵਿੱਚ, ਤੇ ਅਗਰ ਉਸ ਮੁਲਕ ਦੀਆਂ ਅਦਾਲਤਾਂ ਉਹਨੂੰ ਸਜ਼ਾ ਦੇ ਦਿੰਦੀਆਂ ਨੇ ਤੇ ਉਹ ਮੁਲਕ ਉਹ ਜਿਹੜਾ ਕੈਦੀ ਹੈਗਾ ਉਹ ਆਪਦੇ ਮੁਲਕ ਆ ਕੇ ਵੀ ਉਹ ਕੈਦ ਕੱਟ ਸਕਦਾ।
ਹੂੰ ਸਜ਼ਾ ਭੁਗਤ ਸਕਦਾ। ਇਹ ਤੇ ਗੱਲ ਹੋ ਗਈ ਚੰਗੇਜ਼ੀ ਸਾਹਿਬ, ਹੁਣ ਮੰਗਲ ਵਾਲੇ ਦਿਨ ਦੋ ਤਿੰਨ ਦਿਨ ਬਾਅਦ ਅਸੀਂ ਦੇਖਾਂਗੇ, ਫਿਰ ਤੁਹਾਡੇ ਨਾਲ ਦੁਬਾਰਾ ਤੁਹਾਨੂੰ ਪੁੱਛਾਂਗੇ, ਕੋਸ਼ਿਸ਼ ਕਰਾਂਗੇ ਅਸੀਂ ਵੀ ਅਦਾਲਤ ਜਾ ਕੇ ਦੇਖ ਸਕੀਏ ਕਿ ਅਦਾਲਤ ਸਾਡੀ ਕੀ ਫੈਸਲਾ ਕਰਦੀ ਹੈ, ਜਿਹੜਾ ਕਿ best of the interest of ਕਾਨੂੰਨ ਹੋਏਗਾ, ਤੁਹਾਡੀ ਪਟੀਸ਼ਨ ਦੇ ਆਧਾਰ ਦੇ ਉੱਤੇ ਫੈਸਲਾ ਹੋਣਾ।
ਤੁਹਾਨੂੰ ਤੁਹਾਡਾ ਪੁਲਿਸ ਨਾਲ ਕੀ ਰੌਲਾ? ਮੈਨੂੰ ਇਹ ਵੀ ਪਤਾ ਲੱਗਿਆ ਤੁਸੀਂ ਤੁਹਾਡੀ ਆਪਣੀ ਪੁਲਿਸ ਸ਼ੇਖੂਪੁਰੇ ਦੀ ਜਿਹੜੀ, ਉਹ ਵੀ ਤੁਹਾਡੇ ਪਿੱਛੇ ਲੱਗੀ, ਕਹਿੰਦੇ ਤੁਸੀਂ ਤੁਹਾਡੇ ਕੋਲ ਆਓ, ਅਦਾਲਤ ਕਹਿੰਦੀ ਤੁਹਾਡੇ ਕੋਲ ਆਓ। ਇਹ ਕੀ ਰੌਲਾ ਹੈਗਾ? ਕੋਈ ਸ਼ੇਅਰ ਕਰਨਾ ਚਾਹੋਗੇ?
ਸਰ, ਬਿਲਕੁਲ ਕਰਾਂਗੇ। ਜਦੋਂ ਪਬਲਿਕ ਇੰਟਰਸਟ ਲਿਟੀਗੇਸ਼ਨ ਚ ਆਈਏ ਸਰ, ਇਸ ਤਰ੍ਹਾਂ ਦੀ ਇਹ ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਇਹ ਵਕੀਲਾਂ ਲਈ ਤਮਗੇ ਹੁੰਦੇ ਨੇ, ਲੋਕਾਂ ਲਈ ਸ਼ਾਇਦ ਮਸਾਇਲ ਹੋਣ।
ਅੱਛਾ। ਹਾਂ।
ਉਹ ਇਸ ਤਰ੍ਹਾਂ ਸੀ ਕਿ ਮੈਂ ਤੇ ਸਰ ਕੋਈ ਮੈਂ ਤੇ ਮਹਿੰਦਰਪਾਲ ਸਿੰਘ ਸਾਹਿਬ ਦਾ ਵਕੀਲ ਸਾਂ ਲਾਹੌਰ ਹਾਈ ਕੋਰਟ ਦੇ ਵਿੱਚ Sarabjeet Kaur ਦੀ ਡਿਪੋਰਟੇਸ਼ਨ ਦੀ ਪਟੀਸ਼ਨ ਦੇ ਵਿੱਚ।
ਠੀਕ ਹੈ।
ਮੈਂ ਤੇ ਪਰਸਨਲ ਕਪੈਸਿਟੀ ਦੇ ਵਿੱਚ ਕੋਈ ਐਪਲੀਕੇਸ਼ਨ Sarabjeet Kaur ਦੇ ਮੁਤਲਕ ਬਿਲਵਾਸਤਾ ਜਾਂ ਬਿਲਾ ਵਾਸਤਾ ਜਮ੍ਹਾਂ ਹੀ ਨਹੀਂ ਕਰਵਾਈ।
ਤੁਸੀਂ ਕੋਰਟ ਦੇ ਰਾਹੀਂ ਗਏ?
ਐਸਡੀਪੀਓ ਦੇ ਮੈਨੂੰ, ਹਾਂ, ਡੀਪੀਓ ਸ਼ੇਖੂਪੁਰਾ ਦੇ ਮੈਨੂੰ ਨੋਟਿਸ ਆ ਗਿਆ ਕਿ ਸੰਧੂ ਸਾਹਿਬ, ਤੁਸੀਂ ਫਲਾਂ ਤਾਰੀਖ ਨੂੰ ਇੰਨੇ ਵਜੇ ਤੁਸੀਂ ਡੀਪੀਓ ਆਫਿਸ ਪੇਸ਼ ਹੋਵੋ, Sarabjeet Kaur ਦੇ ਬਾਰੇ ਤੁਸੀਂ ਇੱਕ ਦਰਖਾਸਤ ਦਿੱਤੀ ਹੈ ਤੇ ਉੱਤੇ ਬਕਾਇਦਾ ਮੇਰਾ ਨਾਂ ਲਿਖਿਆ ਹੋਇਆ ਕਿ ਦਰਖਾਸਤ ਗੁਜ਼ਾਰ ਅਲੀ ਚੰਗੇਜ਼ੀ ਸੰਧੂ।
ਅੱਛਾ।
ਮੈਨੂੰ ਫੋਨ ਕੀਤਾ, ਮੈਂ ਕਿਹਾ ਜੀ ਮੈਂ ਕਿਉਂ ਆਵਾਂ, ਮੈਂ ਤੇ ਵਕੀਲ ਹਾਂ, ਮੈਂ ਤੇ ਆਪਦੀ ਲੀਗਲ ਕਪੈਸਿਟੀ 'ਚ ਆਪਦੀ ਪ੍ਰੋਫੈਸ਼ਨਲ ਸਰਵਿਸਿਜ਼ ਰੈਂਡਰ ਕਰਨਾ ਪਿਆ ਵਾਂ, ਪੁਲਿਸ ਕੌਣ ਹੁੰਦੀ ਹੈ ਮੈਨੂੰ ਬੁਲਾਉਣ ਵਾਲੀ ਜਦੋਂ ਮੈਂ ਕੋਈ ਦਰਖਾਸਤ ਨਹੀਂ ਦਿੱਤੀ?
ਹੂੰ। ਹੂੰ।
ਇੱਕ ਖੁਦ ਸਾਖਤਾ ਦਰਖਾਸਤ ਨੂੰ ਮੇਰੇ ਉੱਤੇ ਤੁਸੀਂ ਪਾਓ ਦੇ ਤੇ you are responsible, don't try to create mental agitation.
ਹੂੰ। ਸਹੀ।
ਉਹਨਾਂ ਆਖਿਆ ਜੀ ਕਿ ਠੀਕ ਹੈ। ਉਹਨਾਂ ਅੱਗੇ ਇੱਕ ਹੋਰ ਨੋਟਿਸ ਮੈਨੂੰ ਘੱਲ ਦਿੱਤਾ।
ਹੂੰ।
ਮੈਂ ਪਹਿਲੇ ਆਖਿਆ ਕਿ ਸ਼ਾਇਦ ਇਹਨਾਂ ਭੁੱਲ ਕੇ ਘੱਲਿਆ। ਦੂਸਰਾ ਜਦੋਂ ਉਹਨਾਂ ਘੱਲਿਆ, ਅਸੀਂ ਫਿਰ ਵਕੀਲਾਂ ਇਹ ਡਿਸਾਈਡ ਕੀਤਾ ਕਿ ਅਸੀਂ ਬਜਾਏ ਇਸ ਕਿ ਥਾਣੇ ਜਾਈਏ, ਸਾਡੇ ਯੂਨੀਫਾਰਮ ਦੀ ਇਨਸਲਟ ਹੈਗੀ ਏ, ਉਹਦੀ ਇੰਟੈਗ੍ਰਿਟੀ ਦੇ ਅਗੇਂਸਟ ਹੈਗੀ ਏ ਕਿ ਜਦੋਂ ਅਸੀਂ ਕੋਈ ਕੰਮ ਹੀ ਨਹੀਂ ਕੀਤਾ, ਅਸੀਂ ਕਿਉਂ ਜਾਈਏ?
ਸਹੀ।
ਲਿਹਾਜ਼ਾ ਅਸੀਂ ਇੱਕ ਸੌ ਸੱਠ ਦੇ ਜਿਹੜੇ ਨੋਟਿਸ ਸਾਨੂੰ ਇਸ਼ੂ ਕੀਤੇ ਗਏ ਸੀ ਡੀਪੀਓ ਸ਼ੇਖੂਪੁਰਾ ਦੀ ਹੁਕਮ ਦੇ ਉੱਤੇ, ਉਹਨਾਂ ਨੂੰ ਅਸੀਂ ਲਾਹੌਰ ਹਾਈ ਕੋਰਟ 'ਚ ਅੰਡਰ ਆਰਟੀਕਲ ਇੱਕ ਸੌ ਉਨਾਨਵੇਂ ਉਹਨਾਂ ਨੂੰ ਚੈਲੰਜ ਕੀਤਾ ਕਿ ਅਬਿਊਜ਼ ਆਫ ਅਥਾਰਟੀ ਹੈ ਬਾय Punjab ਪੁਲਿਸ, ਲਿਹਾਜ਼ਾ ਇਹਨਾਂ ਨੂੰ ਕੈਂਸਲ ਕੀਤਾ ਜਾਏ, ਅਨਲਾਫੁਲ ਡਿਕਲੇਅਰ ਕੀਤਾ ਜਾਏ।
ਉਹਨਾਂ ਚੈਲੰਜ। ਸਹੀ।
ਅਸੀਂ ਜੱਜ ਸਾਹਿਬ ਦੇ ਬੜੇ ਮਸ਼ਕੂਰ ਹਾਂ ਕਿ ਉਹਨਾਂ ਆਖਿਆ, ਉਹ ਹੈਰਾਨ ਹੋਏ, ਉਹਨਾਂ ਇਜ਼ਹਾਰੇ ਬਰਹਮੀ ਵੀ ਕੀਤਾ। ਉਹਨਾਂ ਆਖਿਆ ਜੀ ਕਿ ਤੁਸੀਂ ਇੱਕ ਕਿਸ ਤਰ੍ਹਾਂ ਇੱਕ ਵਕੀਲ ਨੂੰ ਉਹਦੀ ਲੀਗਲ ਕਪੈਸਿਟੀ ਦੇ ਵਿੱਚ ਜਿਹੜੀਆਂ ਸਰਵਿਸਿਜ਼ ਰੈਂਡਰ ਕਰਦਾ ਪਿਆ, ਤੁਸੀਂ ਉਹਦੀ ਮੱਦ ਦੇ ਵਿੱਚ ਉਹਨੂੰ ਨੋਟਿਸ ਘੱਲਦੇ ਪਏ ਜੀ। ਉਹਨਾਂ ਆਖਿਆ ਜੀ ਕਿ ਇੱਕ ਤੇ ਇਹ ਨੋਟਿਸ ਸਾਰੇ ਸਸਪੈਂਡ ਕੀਤੇ ਜਾਂਦੇ ਨੇ, ਦੂਸਰਾ ਪੁਲਿਸ ਨੂੰ ਡਾਇਰੈਕਟ ਕੀਤਾ ਜਾਂਦਾ ਹੈ ਕਿ ਐਡਵੋਕੇਟ ਅਲੀ ਚੰਗੇਜ਼ੀ ਸੰਧੂ ਦੇ ਖਿਲਾਫ ਕੋਈ ਕੋਅਰਸਿਵ ਮੈਯਰਸ ਨਾ ਲਿੱਤੇ ਜਾਣ।
ਸਹੀ।
ਤੀਸਰਾ ਉਹਨਾਂ ਆਖਿਆ ਕਿ ਆਈਜੀ Punjab ਨੂੰ ਨੋਟਿਸ ਕਰੋ ਕਿ ਫਲਾਂ ਤਾਰੀਖ ਨੂੰ ਆਈਜੀ ਇੱਥੇ ਰਿਪੋਰਟ ਪੇਸ਼ ਕਰੇ ਕਿ ਉਹਨੇ ਉਹਨਾਂ ਉਹਨਾਂ ਦੇ ਮਾਤਹਿਤਾਂ ਨੇ ਕਿਵੇਂ ਇੱਕ ਵਕੀਲ ਨੂੰ ਇਹ ਨੋਟਿਸ ਜਾਰੀ ਕੀਤੇ ਜਿਹੜੇ ਕਿ ਇਲੀਗਲ ਨੇ, ਜਿਨ੍ਹਾਂ ਦੀ ਬੁਨਿਆਦ ਹੀ ਕੋਈ ਨਹੀਂ ਹੈਗੀ।
ਹੂੰ ਬਹੁਤ ਬਹੁਤ ਮਿਹਰਬਾਨੀ ਚੰਗੇਜ਼ੀ ਸਾਹਿਬ, ਤੁਸੀਂ ਬਹੁਤ ਬਹੁਤ ਚੰਗੀ ਤਰ੍ਹਾਂ ਦੱਸਿਆ ਤੇ ਤੁਸੀਂ Punjab ਵਾਸਤੇ ਖੜੇ ਹੋ, ਪੰਜਾਬੀਆਂ ਵਾਸਤੇ ਖੜੇ ਹੋ ਤੇ ਸਾਡੀ Sikh ਸੰਗਤਾਂ ਨੂੰ ਵੀ ਪੈਗਾਮ ਉਹਨਾਂ ਨੇ ਵੀ ਦੇ ਦਿੱਤਾ, ਮੈਂ ਵੀ ਦੇ ਦਿੱਤਾ। ਅਸੀਂ ਦੁਬਾਰਾ ਕਹਿੰਦੇ ਹਾਂ, ਬੇਨਤੀ ਕਰਨੇ ਹਾਂ ਕਿ ਅਗਰ ਕਿਸੇ ਨੇ ਬੰਦੇ ਨੇ ਇੰਡੀਵਿਜੂਅਲ ਐਕਟ ਗਲਤ ਕੀਤਾ, ਉਹਦੀ ਉਹਨੂੰ ਸਜ਼ਾ ਮਿਲਣੀ ਚਾਹੀਦੀ, ਉਹ ਭੁਗਤੇਗੀ, ਜਿਹੜੀ ਕਿ ਹੁਣ ਜ਼ਾਹਿਰ ਹੈ ਉਹ ਵਾਪਸ ਜਾਏਗੀ, ਆਪਣੇ ਪਹਿਲੇ ਬੰਦੇ ਕੋਲ ਜਾਵੇ। ਉਹ ਕਹਿੰਦੇ ਨੇ ਕਿ ਮੈਂ ਉਹਨਾਂ ਕੋਲੋਂ ਜਿਹੜਾ ਨਾ ਉਹ ਗਰੰਟੀ ਵੀ ਲੈ ਦੇਣਾ, ਸੰਧੂ ਸੰਧੂ ਸਾਹਿਬ ਦੀ ਦੋਸਤੀ ਵੀ ਹੋ ਗਈ ਉਹਨਾਂ ਦੇ ਕਰਨਾ।
ਨਾਸਰ ਦੇ ਨਾਲ ਤੇ ਦੋਸਤੀ ਇਹਨਾਂ ਦੀ ਨਹੀਂ ਹੋਈ, ਉਹਨਾਂ ਦੇ ਪਹਿਲੇ ਬੰਦੇ ਨਾਲ ਦੋਸਤੀ ਹੋ ਗਈ ਹੈ। ਤੇ ਉਹ ਕਹਿੰਦੇ ਨੇ ਜਨਾਬ ਪ੍ਰੋਟੈਕਸ਼ਨ ਵਾਸਤੇ ਵੀ ਤਿਆਰ ਹੈ। ਹੁਣ ਮੇਰਾ ਖਿਆਲ ਹੈ ਕੋਈ ਜਵਾਜ਼ ਰਹਿ ਨਹੀਂ ਜਾਂਦਾ, ਹੁਣ ਇਹਨੂੰ ਬੀਬੀ ਨੂੰ ਜਿਹੜਾ ਆਪਣੇ ਮੁਲਕ ਵਾਪਸ ਜਾਣਾ ਚਾਹੀਦਾ ਤਾਂ ਕਿ ਦੂਸਰੇ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਨੂੰ ਜਿਹੜੀ ਆਪਣਾ ਉਹ ਹੋ ਜਾਏ, ਕੰਨ ਹੋ ਜਾਣ ਕਿ ਪਾਕਿਸਤਾਨ ਜਿਹੜਾ ਕੋਈ ਫ੍ਰੀ ਫਾਲ ਨਹੀਂ ਹੈ ਕਿ ਜਿੱਥੇ ਜਾ ਕੇ ਤੁਸੀਂ ਇਸ ਤਰ੍ਹਾਂ ਦੇ ਮੰਦਭਾਗੇ ਕੰਮ ਕਰੋ। ਲੀਗਲ ਵੇ, ਵਿਆਹ ਕਰਨਾ ਵਿਆਹ ਕਰੋ, ਪਿਆਰ ਕਰਨਾ ਪਿਆਰ ਕਰੋ, ਗੱਲੀਂ ਬਾਤੀਂ ਜੋ ਕੁਝ ਕਰਨਾ ਕਰੋ, ਲੇਕਿਨ ਕਾਨੂੰਨੀ ਰਸਤੇ ਦੇ ਅੰਦਰ ਕਰੋ। ਬਹੁਤ ਬਹੁਤ ਧੰਨਵਾਦ ਤੇ ਚੜ੍ਹਦੀ ਕਲਾ 'ਚ।
ਬਹੁਤ ਸ਼ੁਕਰੀਆ ਸਰ, ਬਹੁਤ।